ਤੁਸੀਂ ਦੇਖ ਰਹੇ ਹੋ DAINIK PILOT। Bathinda ਸ਼ਹਿਰ ਦੇ ਵਿੱਚ ਇੱਕ ਵਾਰ ਫਿਰ ਲੋਕਾਂ ਲਈ ਖੁਸ਼ੀ ਦਾ ਮੌਕਾ ਆਇਆ ਤੇ ਪਾਵਰ ਹਾਊਸ ਰੋਡ ਪੁੱਦਾ ਗਰਾਊਂਡ ਵਿੱਚ ਸ਼ੁਰੂ ਹੋਇਆ ਇੰਟਰਨੈਸ਼ਨਲ ਟਰੇਡ ਫੇਅਰ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਬਣ ਗਿਆ। ਇਸ ਮੇਲੇ ਦਾ ਆਯੋਜਨ ਇਕਾਸ ਫਾਊਂਡੇਸ਼ਨ ਅਤੇ ਬਾਲਾਜੀ ਐਡਵਾਈਜ਼ਰ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਤੇ ਮੇਲੇ ਦੀ ਸ਼ਾਨ ਵਧਾਉਂਦਿਆਂ ਲਗਭਗ ਪੰਦਰਾਂ ਸ਼ਹਿਰਾਂ ਤੋਂ ਕਾਰੀਗਰ ਆਪਣੇ ਹੱਥ ਨਾਲ ਬਣਾਈਆਂ ਵਿਲੱਖਣ ਚੀਜ਼ਾਂ ਲੈ ਕੇ ਪਹੁੰਚੇ ਹਨ ਤੇ ਹੱਥੋਂ ਬਣੇ ਕੱਪੜੇ, ਸਜਾਵਟੀ ਸਮਾਨ, ਗਹਿਣੇ ਅਤੇ ਘਰੇਲੂ ਚੀਜ਼ਾਂ ਤੇ ਲੋਕਾਂ ਨੂੰ ਖੂਬ ਪਸੰਦ ਆ ਰਹੀਆਂ ਹਨ। ਇਸ ਵਾਰੀ ਮੇਲੇ ਦੀ ਖਾਸ ਰੌਣਕ ਹੈ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਇੱਕ ਖੂਬਸੂਰਤ ਸਟਾਲ, ਜਿੱਥੇ ਪੰਜਾਬੀ ਸੱਭਿਆਚਾਰ ਤੇ ਕਲਾ, ਲਿਪੀ ਅਤੇ ਲੋਕ ਰਚਨਾਵਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਤੇ ਇਹ ਸਟਾਲ ਲੋਕਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਰਿਹਾ ਹੈ ਅਤੇ ਨੌਜਵਾਨਾਂ ਨੂੰ ਮਾਂ ਬੋਲੀ ਪ੍ਰਤੀ ਪ੍ਰੇਰਿਤ ਕਰ ਰਿਹਾ ਹੈ ਤੇ ਖਾਣ ਪੀਣ ਦੇ ਸਟਾਲ, ਝੂਲੇ, ਊਠ ਸਵਾਰ ਅਤੇ ਬੱਚਿਆਂ ਲਈ ਮਨੋਰੰਜਨ ਦੇ ਕਈ ਪ੍ਰੋਗਰਾਮ ਵੀ ਮੇਲੇ ਦੀ ਰੌਣਕ ਨੂੰ ਵਧਾ ਰਹੇ ਹਨ। ਜੇਕਰ ਤੁਸੀਂ ਵੀ ਆਪਣਾ ਵਕਤ ਖੁਸ਼ੀ ਨਾਲ ਮਨਾਉਣਾ ਚਾਹੁੰਦੇ ਹੋ ਤਾਂ ਆਪਣੇ ਪਰਿਵਾਰ ਸਮੇਤ ਇਸ ਇੰਟਰਨੈਸ਼ਨਲ ਮੇਲੇ ਦਾ ਆਨੰਦ ਜ਼ਰੂਰ ਮਾਣੋ। DAINIK PILOT ਤੋਂ ਕਰਨ ਨਾਗਪਾਲ ਦੀ ਖਾਸ ਰਿਪੋਰਟ।
ਅੱਜ ਕੀ ਨਾਮ ਹੈ, ਕਿੱਥੋਂ ਆਏ?
ਮੇਰਾ ਨਾਮ ਰਮਨ ਹੈ ਸਰ, ਲੋਕਲ ਤੋਂ ਰਹਿਣ ਵਾਲੀ ਹਾਂ ਮੈਂ, ਬਠਿੰਡਾ ਤੋਂ ਹੀ।
ਅੱਛਾ, ਮੇਲੇ ਪਹੁੰਚੋ, ਦੇਖਿਆ ਮੇਲਾ ਸੀ?
ਹਾਂਜੀ ਹਾਂਜੀ ਸਰ।
ਕਿਸ ਤਰ੍ਹਾਂ ਲੱਗਿਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ ਮੈਨੂੰ।
ਦੇਖਿਆ ਜੀ?
ਮੋਸਟਲੀ ਸਾਰੀਆਂ ਚੀਜ਼ਾਂ ਦੇਖੀਆਂ, ਬਟ ਮੈਨੂੰ ਜੋ ਆਪਣਾ ਮਤਲਬ ਕਿ ਜਿੱਦਾਂ ਪੰਜਾਬੀ ਕਲਚਰ ਹੁਣ ਖਤਮ ਹੋਣ ਜਾ ਰਿਹਾ ਹੈ ਨਾ, ਉਹ ਚੀਜ਼ ਮੈਨੂੰ ਬਹੁਤ ਅੱਛੀ ਲੱਗੀ। ਜਿੱਦਾਂ ਇੱਧਰ ਆਪਣੀ ਸਟਾਲ ਲੱਗੀ ਹੋਈ ਹੈਗੀ, ਮੈਂ ਪਹਿਲਾਂ ਮੈਮ ਦਾ ਵੀ ਨੇਚਰ ਬਹੁਤ ਵਧੀਆ ਹੈ ਇਹਨਾਂ ਨਾਲ। ਐਕਚੁਅਲੀ ਮੇਰੇ ਘਰ ਵੀ ਇੱਕ ਛੋਟੀ ਜਿਹੀ ਬੇਟੀ ਹੈਗੀ ਹੈ, ਭਤੀਜੀ ਮੇਰੀ, ਉਹਦੇ ਲਈ ਮੈਂ ਲਿੱਤਾ ਹੈਗਾ। ਉਹਨੂੰ ਵੀ ਇੰਗਲਿਸ਼ ਉਹਦਾ ਹੈਗਾ ਆ ਮੀਡੀਅਮ, ਮੈਂ ਉਹਨੂੰ ਕਹਿੰਦੀ ਹਾਂ ਕਿ ਤੂੰ ਪੰਜਾਬੀ ਦੇਖ, ਪੰਜਾਬੀ ਉਹਨੂੰ ਪੰਜਾਬੀ ਦਾ ਕੁਛ ਆਉਂਦਾ ਨਹੀਂ ਹੈਗਾ। ਸੋ ਆਪਾਂ ਨੂੰ ਵਧੀਆ ਲੱਗਿਆ ਮੇਲਾ, ਮੋਸਟਲੀ ਸਾਰਾ ਮੇਲਾ ਬਹੁਤ ਵਧੀਆ ਜੀ।
ਇਹ ਹੈਂਡੀਕ੍ਰਾਫਟ ਜਿਹੜਾ ਇੱਥੇ ਸਮਾਨ ਹੈਗਾ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ। ਬਹੁਤ ਵਧੀਆ ਲੱਗਿਆ ਸਰ।
ਤੇ ਝੂਲੇ ਵੀ ਲਏ ਜੀ?
ਹਾਂਜੀ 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 ਸਰ, ਝੂਲੇ ਤੇ।
ਝੂਲੇ ਵੀ ਲਏ? ਤੇ ਸਭ ਤੋਂ ਅੱਛੀ ਚੀਜ਼ ਕਿਹੜੀ ਲੱਗੀ?
ਸਭ ਤੋਂ ਅੱਛੀ ਚੀਜ਼ ਸਰ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ। ਸੋ ਆਪਾਂ ਪੰਜਾਬੀ ਹੈਗੇ ਆ, ਪੰਜਾਬੀ ਨਾਲ ਆਪਣੀ ਮਾਂ ਬੋਲੀ ਨਾਲ ਪਿਆਰ ਹੁੰਦਾ। ਮੈਨੂੰ ਸਭ ਤੋਂ ਵਧੀਆ ਮਤਲਬ ਕਿ ਆਪਣੀ ਪੰਜਾਬੀ ਮਾਂ ਬੋਲੀ ਦਾ ਜੋ ਆਪਣਾ ਹੈਗਾ ਉਹ ਵਧੀਆ ਲੱਗਾ ਸਟਾਲ।
ਖਾਣ ਪੀਣ ਦਾ ਵੀ ਠੀਕ ਹੈ, ਸਾਫ ਸੁਥਰਾ ਤੇ?
ਹਾਂਜੀ ਹਾਂਜੀ ਸਰ, ਬਹੁਤ ਵਧੀਆ, ਹਾਂਜੀ।
ਭਾਈ ਭਾਜੀ ਮੇਲੇ ਬਾਰੇ ਦੱਸ ਦਿਓ ਵੀ ਕਿਹੜਾ ਮੇਲਾ ਇਹ?
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ। ਅਸੀਂ ਇੱਕ ਆਸ ਫਾਊਂਡੇਸ਼ਨ ਅਤੇ ਬਾਲਾਜੀ ਐਡਵਰਟਾਈਜ਼ਰ ਵੱਲੋਂ ਸਾਂਝਾ ਉਪਰਾਲਾ ਕਰ ਰਹੇ ਹਾਂ, ਜਿਹੜਾ ਬਠਿੰਡੇ ਦੇ ਵਿੱਚ ਅਸੀਂ ਮੇਲਾ ਆਰਗੇਨਾਈਜ਼ ਕਰ ਰਹੇ ਹਾਂ ਇੰਟਰਨੈਸ਼ਨਲ ਟਰੇਡ ਫੇਅਰ। ਇਹਦੇ ਵਿੱਚ ਲਗਭਗ ਪੰਦਰਾਂ ਸੂਬਿਆਂ ਤੋਂ ਅਲੱਗ-ਅਲੱਗ ਕਾਰੀਗਰ ਆਏ ਹੋਏ ਆ ਤੇ ਇਹ ਮੇਲਾ ਬਠਿੰਡੇ ਦੇ ਵਿੱਚ ਇਸ ਲੈਵਲ ਦਾ ਪਹਿਲਾਂ ਕਦੇ ਨਹੀਂ ਲੱਗਿਆ।
ਅੱਛਾ, ਤੁਸੀਂ ਪੰਦਰਾਂ ਸੂਬੇ ਦੀ ਗੱਲ ਕੀਤੀ ਕਿ ਕਿੰਨੇ ਸਾਲਾਂ ਤੋਂ ਮੇਲਾ ਲਾ ਰਹੇ ਹੋ? ਇਹ ਜਿਹੜੇ ਪੰਦਰਾਂ ਸੂਬਿਆਂ ਤੋਂ ਆਏ ਨੇਗੇ, ਪਹਿਲਾਂ ਤੁਸੀਂ ਇਹਨਾਂ ਸੰਪਰਕ ਕੀਤਾ, ਜਿਹੜੀ ਹੱਥ ਹੱਥ ਦੀ ਕਾਰੀਗਰੀ ਨਾਲ ਸਮਾਨ ਤਿਆਰ ਕੀਤਾ ਹੋਇਆ ਹੈਗਾ ਇਹ ਇਸ ਬਾਰੇ?
ਅਸਲੀ ਵੀਰੇ ਆਪਣੇ ਦੇਸ਼ ਦੇ ਦੋ ਤਿੰਨ ਵੱਡੇ ਮੇਲੇ ਲੱਗਦੇ ਆ, ਜਿਵੇਂ ਇੰਟਰਨੈਸ਼ਨਲ ਟਰੇਡ ਫੇਅਰ, ਇੱਕ ਸੂਰਜ ਕੁੰਡ ਲੱਗਦਾ ਹੈਗਾ ਹੈਂਡੀਕ੍ਰਾਫਟ ਦਾ ਮੇਲਾ। ਅਸੀਂ ਉੱਥੇ ਕਾਫੀ ਸਮੇਂ ਤੋਂ ਜਾਂਦੇ ਹਾਂ, ਤਾਂ ਉੱਥੋਂ ਅਸੀਂ ਇਹਨਾਂ ਦੇ ਵਿਜ਼ਿਟਿੰਗ ਕਾਰਡ ਵਗੈਰਾ ਅਸੀਂ ਇਕੱਠੇ ਕਰਦੇ ਰਹਿੰਦੇ ਹਾਂ, ਉੱਤੇ ਕੰਟੈਕਟ ਹੋ ਗਿਆ ਸਾਡਾ। ਤੇ ਇਸ ਤਰ੍ਹਾਂ ਅਸੀਂ ਬਠਿੰਡੇ ਬਠਿੰਡੇ ਦੇ ਵਿੱਚ ਕਾਫੀ ਮੰਨ ਕੇ ਚੱਲੋ ਸਾਨੂੰ ਸਮੱਸਿਆ ਹੀ ਵੀ ਬਠਿੰਡੇ ਦੇ ਵਿੱਚ ਸਾਡਾ ਕੰਮ ਚੱਲੂ ਜਾਂ ਨਾ ਚੱਲੂ, ਕਿਉਂਕਿ ਬਠਿੰਡੇ ਨੂੰ ਛੋਟਾ ਸ਼ਹਿਰ ਮੰਨਦੇ ਆ। ਇਹ ਚੰਡੀਗੜ੍ਹ ਜਾਂ ਅੰਮ੍ਰਿਤਸਰ ਦੇ ਵਿੱਚ ਇਸ ਲੈਵਲ ਦੇ ਮੇਲੇ ਹੁੰਦੇ ਆ, ਪੰਜਾਬ ਦੇ ਵਿੱਚ ਹੋਰ ਕਿਤੇ ਨਹੀਂ ਹੁੰਦੇ।
ਕਦੋਂ ਤੱਕ ਹੈਗਾ ਮੇਲਾ ਵੀ ਇਹ?
ਇਹ ਤੇਈ ਨਵੰਬਰ ਤੱਕ ਹੈ ਵੀਰੇ।
ਰਿਸਪੌਂਸ ਜਿਵੇਂ ਤੁਸੀਂ ਕਿਹਾ ਵੀ ਚੱਲੂ ਕਿ ਨਹੀਂ ਚੱਲੂ, ਰਿਸਪੌਂਸ ਕਿਵੇਂ ਮਿਲਿਆ ਲੋਕਾਂ ਦਾ?
ਹਜੇ ਤੱਕ ਠੀਕ ਹੈ ਵੀਰੇ, ਮੰਨ ਕੇ ਚੱਲੋ ਸਟਾਰਟਿੰਗ ਆ, ਵਧੀਆ ਰਿਸਪੌਂਸ ਆ।
ਅੱਛਾ ਭਾਜੀ, ਮੇਲਾ ਤਾਂ ਦੋ ਲੱਗੇ ਨੇਗੇ ਇੱਥੇ, ਇਸ ਮੇਲੇ 'ਚ ਕੀ ਖਾਸੀਅਤ ਹੈ? ਮੇਲੇ ਤੇ ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਲੋਕ ਆ ਰਹੇ ਨੇ, ਕੀ ਖਾਸੀਅਤ ਕੀ ਹੈ?
ਅਸਲੀ ਵੀਰੇ ਜਿਹੜੇ ਮੇਲੇ ਲੱਗਦੇ ਨੇ ਸ਼ਹਿਰ ਦੇ ਵਿੱਚ, ਉਹ ਮੰਨ ਕੇ ਚੱਲੋ ਮਨੋਰੰਜਨ ਮੇਲੇ ਲੱਗਦੇ ਨੇ। ਜੇ ਉਹਦੇ ਵਿੱਚ ਹੁੰਦਾ ਵੀ ਆ ਤਾਂ ਸਿਰਫ ਰੈਕਸ ਵਗੈਰਾ ਜਾਂ ਵੀਹ ਰੁਪਏ ਸੇਲ ਹੁੰਦੀ ਆ। ਸਾਡੇ ਕੋਲੇ ਲਗਭਗ ਸੌ ਪ੍ਰਕਾਰ ਦੀ ਸਟਾਲ ਹੈ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਬੰਦੇ ਆਏ ਹੋਏ, ਅਲੱਗ-ਅਲੱਗ ਸੂਬਿਆਂ ਦਾ ਕਲਚਰ ਹੈ ਇੱਥੇ, ਤੇ ਇਸ ਕਰਕੇ ਇਹ ਮੇਲੇ ਦੇ ਮੰਨ ਕੇ ਚੱਲੋ ਵੱਖ ਆ ਉਹ ਮੇਲੇ ਨਾਲੋਂ।
ਇੱਕ ਰੁਜ਼ਗਾਰ ਵੀ ਲੋਕਾਂ ਨੂੰ ਬਹੁਤ ਮਿਲਿਆ ਮੇਲੇ ਤੋਂ।
ਬਿਲਕੁਲ, ਜਿਹਦੇ ਵਿੱਚ ਵੀਰੇ ਸੈਲਫ ਹੈਲਪ ਗਰੁੱਪ ਜੁੜੇ ਹੋਏ ਨੇ, ਇੱਕ ਸਟਾਲ ਦੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ ਜੁੜੇ ਹੋਏ ਨੇ, ਤਾਂ ਇਹ ਵੱਡਾ ਸਾਰਾ ਮੰਨ ਕੇ ਚਲੋ ਪਲੇਟਫਾਰਮ ਹੈ। ਇਹਦੇ ਵਿੱਚ ਮੇਡ, ਜਿਵੇਂ ਭਾਰਤ ਸਰਕਾਰ ਪ੍ਰਮੋਟ ਕਰ ਰਹੀ ਹੈਗੀ ਮੇਡ ਮੇਡ ਇਨ ਇੰਡੀਆ ਨੂੰ, ਤੇ ਉਸ ਤਰ੍ਹਾਂ ਦੇ ਐਮਐਸਐਮਈ ਸਾਨੂੰ ਸਪਾਂਸਰ ਕਰ ਰਹੀ ਹੈ ਇਹਨੂੰ, ਹਾਂ, ਲਘੂ ਉਦਯੋਗਾਂ ਨੂੰ ਪ੍ਰਮੋਟ ਕਰਨ ਵਾਸਤੇ।
ਮੇਕ ਇਨ ਇੰਡੀਆ। ਕੀ ਅਪੀਲ ਕਰੋ ਕੀ ਅਪੀਲ ਕਰੋਗੇ ਬਠਿੰਡਾ ਦੇ ਲੋਕਾਂ ਨੂੰ?
ਬਠਿੰਡਾ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਆਓ, ਪਾਰਕਿੰਗ ਬਿਲਕੁਲ ਫ੍ਰੀ ਆ, ਤੁਸੀਂ ਆ ਕੇ ਦੇਖੋ ਮੇਲਾ, ਘੁੰਮੋ, ਤੁਹਾਨੂੰ ਆਪ ਹੀ ਪਤਾ ਲੱਗੂਗਾ ਵੀ ਇਹ ਕਿਸ ਲੈਵਲ ਦਾ ਮੇਲਾ ਹੈ।
ਜਗ੍ਹਾ ਕਿਹੜੀ ਐਗਜ਼ੈਕਟ ਹੈਗੀ ਹੈ?
ਇਹ ਪਾਵਰ ਹਾਊਸ ਰੋਡ ਬਠਿੰਡਾ ਵੀਰੇ।